ਹੈਲੋ ਜੀ, ਸਤਿ ਸ਼੍ਰੀ ਅਕਾਲ। ਚਾਰ ਅਗਸਤ ਨੂੰ ਬਾਰਾਂ ਵਜੇ ਦੇ ਕਰੀਬ ਆਪਾਂ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਦੇ ਸਾਹਮਣੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ। ਬਾਰਾਂ ਵਜੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਆ। ਫਿਰ ਦੋ ਵਜੇ ਬਾਬਾ ਜੀ ਗਾਗਰ ਨੂੰ ਲੈ ਕੇ ਆਉਂਦੇ ਨੇ, ਗਾਗਰ ਕੁੰਡ ਦੇ ਵਿੱਚ ਜਾਂਦੇ ਨੇ ਤੇ ਸੰਗਤ ਵੀ ਨਾਲ ਜਾਂਦੇ ਆ ਗਾਗਰ ਭਰਨ ਦੇ ਲਈ। ਤੇ ਸਾਰੀ ਤੁਹਾਨੂੰ ਡਿਟੇਲ ਲੌਂਗ ਵੀਡੀਓ ਦੇ ਵਿੱਚ ਮਿਲ ਜੇਗੀ ਤੇ ਤੁਸੀਂ ਸਾਰੇ ਦਰਸ਼ਨ ਵੀ ਕਰ ਸਕਦੇ ਹੋ ਕਿਵੇਂ ਕੀ ਕਰਦੇ ਨੇ ਬਾਬਾ ਜੀ। ਫਿਰ ਉਸ ਤੋਂ ਬਾਅਦ ਵਿੱਚ ਸੱਚਖੰਡ ਦੇ ਵਿੱਚ ਗਾਗਰ ਨੂੰ ਲੈ ਕੇ ਜਾਂਦੇ ਨੇ ਬਾਬਾ ਜੀ। ਤੇ ਮੀਂਹ ਇੰਨਾ ਜ਼ਿਆਦਾ ਪੈਂਦਾ ਵਾ, ਬਾਰਾਂ ਵਜੇ ਸਟਾਰਟ ਹੋ ਜਾਂਦਾ ਵਾ, ਪਰ ਦੋ ਵਜੇ ਤਾਂ ਬਹੁਤ ਜ਼ਿਆਦਾ ਤੇਜ਼ ਸਟਾਰਟ ਹੋ ਜਾਂਦਾ ਵਾ ਮੀਂਹ। ਤੇ ਉਸ ਦਿਨ ਹੀ ਸਮਾਗਮ ਸੀ, ਬਰਸੀ ਸਮਾਗਮ ਸੀਗਾ ਬਾਬਾ ਨਿਧਾਨ ਸਿੰਘ ਜੀ ਦਾ। ਤੇ ਆਪਾਂ ਕੀਰਤਨ ਸੁਣਿਆ ਸਾਰਾ ਦਿਨ ਦੀਵਾਨ ਹਾਲ ਦੇ ਵਿੱਚ ਤੇ ਪਿੰਦਰਪਾਲ ਬਾਬਾ ਜੀ ਦੀ ਲਾਈਵ ਕਥਾ ਵੀ ਸੁਣੀ। ਬਹੁਤ ਜ਼ਿਆਦਾ ਵਧੀਆ ਦਰਸ਼ਨ ਹੋਏ ਆਪਣੇ ਤੇ ਸਾਰੇ ਆਪਾਂ ਕੀਰਤਨ ਵੀ ਸੁਣਿਆ ਤੇ ਉਸ ਤੋਂ ਬਾਅਦ ਸ਼ਾਮ ਨੂੰ ਆਪਾਂ।